ਤੋ ਆ ਦੇਖੋ ਇੱਧਰ ਆਈ ਲਵ ਇੰਡੀਅਨ ਆਰਮੀ, ਇਹ ਇੰਡੀਅਨ ਆਰਮੀ 25ਵਾਂ ਕਾਰਗਿਲ ਦਿਵਸ, ਅਸੀਂ ਉਸ ਰੋਡ ਤੇ ਚੜ੍ਹ ਚੁੱਕੇ ਹਾਂ। ਤੇ ਆਹ ਦੇਖੋ ਕਿੰਨਾ ਸੁੰਦਰ ਵਿਊ ਆ, ਦੇਖੋ ਚਾਰੇ ਪਾਸੇ ਪਹਾੜੀਆਂ, ਪੂਰਾ ਵਧੀਆ ਨਜ਼ਾਰਾ ਦੇਖੋ ਇੱਧਰ। ਦੋਸਤੋ, ਅਸੀਂ ਫਿਰ ਅੱਜ ਦਾ ਵਲੌਗ ਸ਼ੁਰੂ ਕਰਨ ਲੱਗੇ ਆ। ਮੈਂ ਮੋਹਿਤ, ਤੁਸੀਂ ਦੇਖ ਰਹੇ ਹੋ bbkvlog। ਅੱਜ ਦੇ ਵਲੌਗ ਦੇ ਵਿੱਚ ਅਸੀਂ ਚੱਲਿਆ ਖਲਤ ਸੀ, ਜਿੱਥੇ ਅਸੀਂ ਰਾਤ ਰੁਕੇ ਸੀ, ਉੱਥੋਂ ਅਸੀਂ ਚੱਲਿਆ ਲੇਹ, ਜਿੱਥੇ ਯਾਨੀ ਕਿ ਰਾਤ ਸਾਨੂੰ ਹਨੇਰਾ ਹੋ ਗਿਆ ਸੀ, ਨਹੀਂ ਤਾਂ ਅਸੀਂ ਪਹੁੰਚ ਜਾਣਾ ਸੀ। ਇੱਥੋਂ 105 ਕਿਲੋਮੀਟਰ ਆ ਖਲਤ ਸੀ ਤੇ ਖਲਤ ਸੀ ਬਸ ਅਸੀਂ ਵੱਧ ਤੋਂ ਵੱਧ 2 ਘੰਟਿਆਂ ਵਿੱਚ ਉੱਥੇ ਪਹੁੰਚ ਜਾਣਾ। ਉੱਥੇ ਚੱਲ ਕੇ ਰਸਤੇ 'ਚ ਕੋਈ ਅਪਡੇਟ ਹੋਈ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹਾਂਜੀ ਦੋਸਤੋ, ਜੋ ਪਿੱਛੇ ਅਸੀਂ ਰੁਕ ਕੇ ਤੁਹਾਨੂੰ ਵੀਡੀਓ ਦਿਖਾਈ ਸੀ, ਉਹ ਛਾਉਣੀ ਦਾ ਏਰੀਆ ਸੀ। ਆਰਮੀ ਹੋਣ ਕਰਕੇ ਇਸ ਕਰਕੇ ਅਸੀਂ ਜ਼ਿਆਦਾ ਵੀਡੀਓ ਉੱਥੇ ਨਹੀਂ ਬਣਾ ਸਕੇ। ਤਾਂ ਉੱਥੇ ਹੋਰ ਵੀ ਕੁਛ ਬਹੁਤ ਕੁਛ ਸੀ ਵਿਊ ਪੁਆਇੰਟ ਦੇਖਣ ਲਈ, ਪਰ ਤੁਸੀਂ ਆਹ ਹੁਣ ਦੇਖੋ ਪਹਾੜਾਂ ਦਾ ਵਿਊ ਅਤੇ ਇੱਧਰ ਚਾਰੇ ਪਾਸੇ ਦਰਖਤ ਤਾਂ ਕੀ, ਇੱਥੇ ਤਾਂ ਕੋਈ ਬੰਦਾ ਵੀ ਨਹੀਂ ਦਿਖਦਾ। ਜੇ ਕਿਤੇ ਦਰਖਤ ਹੋਵੇ ਤਾਂ ਉਹੀ ਗੱਲ ਆ ਜਾਂਦੀ ਆ ਵੀ ਥੋੜ੍ਹੀ ਜਿਹੀ ਆਸਾਨੀ ਵੀ ਹੋ ਜਾਂਦੀ ਹੈ ਲੋਕਾਂ ਦੇ ਰਹਿਣ ਲਈ। ਤਾਂ ਮੇਰੇ ਹਿਸਾਬ ਨਾਲ ਤਾਂ ਹੀ ਇੱਥੇ ਕੋਈ ਆਬਾਦੀ ਨਹੀਂ ਹੋਣੀ, ਕਿਉਂਕਿ ਦਰਖਤ ਹੈ ਨਹੀਂ, ਆਕਸੀਜਨ ਹੈ ਨਹੀਂ ਅਤੇ ਪਾਣੀ ਵੀ ਹੈ ਨਹੀਂ, ਅਤੇ ਪਾਣੀ ਤੋਂ ਬਿਨਾਂ ਤਾਂ ਕੋਈ ਜਾਨਵਰ, ਆਦਮੀ, ਇਨਸਾਨ ਕਿਵੇਂ ਰਹਿ ਸਕਦਾ? ਅਤੇ ਦੋਸਤੋ, ਦੇਖੋ ਇੱਧਰ ਵਿਊ, ਚਾਰੇ ਪਾਸੇ ਨਜ਼ਾਰੇ ਲੈਂਦੇ ਹੋਏ ਹਿਮਾਲਿਆ ਦੀਆਂ ਪਹਾੜੀਆਂ ਦਾ ਵਿਊ ਦਾ ਆਨੰਦ ਲਓ ਤੁਸੀਂ ਵੀ ਅਤੇ ਅਸੀਂ ਵੀ ਲੈਂਦੇ ਹਾਂ ਆਨੰਦ। ਦੇਖੋ ਬਾਈਕਰ ਕੋਲ ਦੀ ਲੰਘਦੇ ਆ। ਹੁਣ ਅਸੀਂ ਇਸ ਟਾਈਮ ਤਾਂ ਇਕੱਲੇ ਰਹਿ ਗਏ, ਜੋ ਸਾਡੇ ਨਾਲ ਪਿੱਛੋਂ ਚੱਲੇ ਸੀ ਬਾਈਕਰ, ਉਹ ਅੱਗੇ ਕੁਛ ਨਿਕਲ ਗਏ, ਕੁਛ ਪਿੱਛੇ ਰਹਿ ਗਏ, ਕਿਉਂਕਿ ਪਹਿਲਾਂ ਤਾਂ ਅਸੀਂ ਗਰੁੱਪ ਬਣਾ ਕੇ ਹੀ ਚੱਲੇ ਸੀ। ਗਰੁੱਪ ਦੇ ਵਿੱਚ ਚੱਲਣਾ ਵਧੀਆ ਰਹਿੰਦਾ, ਕਿਉਂਕਿ ਕੋਈ ਮੁਸ਼ਕਲ ਆ ਜਾਂਦੀ। ਜਿੱਦਾਂ ਤੁਸੀਂ ਪਹਿਲਾਂ ਦੇਖਿਆ ਸੀ, ਇੱਕ ਦਾ ਬਾਈਕ ਪੈਂਚਰ ਹੋ ਗਿਆ ਸੀ ਅਤੇ ਸਾਰੇ ਇਕੱਠੇ ਸੀ ਅਤੇ ਕੁਛ ਆਸਾਨੀ ਵੀ ਹੋ ਗਈ ਸੀਗੀ। ਪਰ ਹੁਣ ਜਦੋਂ ਅਸੀਂ ਇਕੱਲੇ ਹਾਂ, ਚਲੋ ਇਹ ਸੋਚਦੇ ਹਾਂ ਵੀ ਇਹੋ ਜਿਹਾ ਕੁਛ ਨਾ ਹੋਵੇ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਸੀ ਸਪਸਲੀ। ਇੱਥੋਂ ਲੇਹ ਰਹਿ ਗਿਆ ਸਾਨੂੰ 55-60 ਕਿਲੋਮੀਟਰ ਰਹਿ ਗਿਆ। ਸਾਰੇ ਲੇਹ ਦੇ ਵਿੱਚ ਸਾਨੂੰ ਲੱਦਾਖ ਏਰੀਏ ਦੇ ਵਿੱਚ ਇੱਥੇ ਦਰਖਤ ਮਿਲੇ ਆ। ਆਹ ਦੇਖੋ ਹਰੇ ਬਾਈ, ਦੇਖ ਕੇ ਦਿਲ ਖੁਸ਼ ਹੋ ਗਿਆ ਸੀ। 300-400 ਕਿਲੋਮੀਟਰ ਕੱਲ੍ਹ ਦਾ ਸਫ਼ਰ ਕਰ ਲਿਆ ਤੇ ਪਰ ਸਾਨੂੰ ਕਿਤੇ ਦਰਖਤ ਨਹੀਂ ਸੀ ਮਿਲਿਆ। ਉਹੀ ਲਾਲ ਪਹਾੜ ਮਿੱਟੀ ਵਾਲੇ, ਬਰਫ਼ ਬਰਫ਼ ਤੋਂ ਬਿਨਾਂ ਕੁਛ ਨਹੀਂ ਸੀ ਮਿਲਿਆ। ਪਰ ਆਹ ਇੱਕ ਛੋਟਾ ਜਿਹਾ ਪਿੰਡ ਆ ਸਪਸਲੀ, ਇਸ ਏਰੀਏ 'ਚ ਸਾਨੂੰ ਦਰਖਤ ਮਿਲ ਕੇ ਨਾ ਸਾਨੂੰ ਐਂ ਖੁਸ਼ੀ ਹੋ ਗਈ, ਜਿਵੇਂ ਇੱਕ ਪਿਆਸੇ ਨੂੰ ਪਾਣੀ ਨਹੀਂ ਮਿਲ ਜਾਂਦਾ ਜਾਂ ਭੁੱਖੇ ਨੂੰ ਰੋਟੀ ਮਿਲ ਜਾਂਦੀ ਆ, ਉਹ ਵਾਲੀ ਫੀਲਿੰਗ ਆਈ ਜਾਂਦੀ ਆ ਹੁਣ ਵੀ ਇੱਥੇ ਮੰਨ ਲਾ ਵੀ ਦਰਖਤ ਮਿਲ ਗਿਆ ਤੇ ਬਸ ਖੁਸ਼ੀ ਆ, ਰੱਬ ਜਿੰਨੀ ਖੁਸ਼ੀ ਹੋ ਗਈ ਸਾਨੂੰ ਤਾਂ। ਤੇ ਅੱਗੇ ਤੁਹਾਨੂੰ ਆਹ ਦਿਖਾਉਂਦੇ ਆ ਛੋਟੇ ਜਿਹੇ ਪਿੰਡ ਦਾ ਵਿਊ ਸਪਸਲੀ। ਇਹ ਆ ਸਪਸਲੀ ਪਿੰਡ, ਇੱਥੋਂ ਲੱਦਾਖ ਦਾ 50-55 ਕਿਲੋਮੀਟਰ ਹੀ ਰਹਿ ਗਿਆ।
ਉਹੀ ਘਰ ਆ, ਬਸ ਫਰਕ ਇਹ ਆ ਕਿ ਆਪਾਂ ਪਲੇਨ ਏਰੀਏ 'ਚ ਰਹਿੰਦੇ ਹਾਂ ਤੇ ਪਹਾੜੀ ਏਰੀਏ 'ਚ ਰਹਿੰਦੇ ਹਾਂ। ਉਵੇਂ ਨੋਰਮਲ ਗੱਡੀਆਂ, ਉਹੀ ਇਨਸਾਨ ਆ ਜਿੱਥੇ ਕੁਛ ਰਹਿਣ ਵਾਲਾ ਹੁੰਦਾ। ਪਰ ਆਹ ਹਰਿਆਲੀ ਦੇਖ ਕੇ ਖੁਸ਼ੀ ਬਹੁਤ ਜ਼ਰੂਰ ਹੋਈ ਆ, ਕਿਉਂਕਿ ਜਿਉਂ ਜਦੋਂ ਘਰ ਤੋਂ ਚੱਲੇ ਅਸੀਂ ਲੱਦਾਖ ਏਰੀਏ 'ਚ ਵੜੇ ਆ, ਸਾਨੂੰ 5-6 ਦਿਨ 7 ਦਿਨ ਕੋਈ ਪਹਾੜ ਨਹੀਂ ਮਿਲਿਆ ਕੋਈ। ਤੁਹਾਨੂੰ ਜਿੱਦਾਂ ਪਹਿਲਾਂ ਵੀ ਦੱਸ ਕੇ ਹਟਿਆ, ਬਰਫ਼ ਬਰਫ਼ ਪਹਾੜਾਂ ਤੋਂ ਬਿਨਾਂ ਹੋਰ ਕੁਛ ਨਹੀਂ ਸੀ ਇੱਥੇ। ਸਾਨੂੰ ਚੱਲਦੇ ਚੱਲਦੇ ਉੱਥੋਂ 15 ਤੋਂ 20 ਕਿਲੋਮੀਟਰ ਏਰੀਏ 'ਚ ਲੰਘ ਆਏ ਅਤੇ ਆਹ ਸਾਨੂੰ ਦੂਸਰਾ ਪਿੰਡ ਮਿਲਿਆ। ਅਤੇ ਦੇਖੋ ਦੋਸਤੋ, ਇੱਥੇ ਦੁਕਾਨਾਂ ਦੁਕਾਨਾਂ, ਛੋਟੀਆਂ ਛੋਟੀਆਂ ਦੁਕਾਨਾਂ, ਨੋਰਮਲ ਜ਼ਿੰਦਗੀ ਜਿਵੇਂ, ਕਿਉਂਕਿ ਘਰ। ਹਾਂਜੀ ਦੋਸਤੋ, ਇੱਥੋਂ ਰਹਿ ਗਿਆ ਲੇਹ 54 ਕਿਲੋਮੀਟਰ ਅਤੇ ਆਹ ਵਿਊ ਦੇਖੋ, ਵਿਊ ਕਿਹੜਾ ਹੈ, ਟਿੱਬੇ ਹੀ ਆ ਗਏ, ਕਿੱਧਰੋਂ ਸਮਝ ਨਹੀਂ ਆਉਂਦੀ। ਪਹਿਲਾਂ ਆਪਣੇ ਹਰੇ ਵਾਈ ਵਾਲੇ ਪਹਾੜ, ਦਰਖਤਾਂ ਵਾਲੇ ਪਹਾੜ ਆ ਗਏ, ਉਸ ਤੋਂ ਬਾਅਦ ਜਮਾਂ ਸੁੱਕੇ ਪਹਾੜ ਆ ਗਏ, ਫਿਰ ਲਾਲ ਪਹਾੜ ਆ ਗਏ, ਫਿਰ ਕਾਲੇ ਪਹਾੜ ਆ ਗਏ, ਫਿਰ ਉੱਦਾਂ ਦੇ ਬਰਫ਼ ਵਾਲੇ ਪਹਾੜ ਆ ਗਏ, ਫਿਰ ਉਹ ਸਾਹਮਣੇ ਭੂਰੇ ਪਹਾੜ ਆ ਗਏ ਅਤੇ ਹੁਣ ਆਹ ਟਿੱਬੇ ਆ ਗਏ ਜਮਾਂ ਅੱਗੇ। ਦੇਖੋ ਉੱਧਰ ਲਾਲ ਪਹਾੜ ਵੀ ਦਿਖਦੇ ਆ ਤੁਹਾਨੂੰ। ਅਤੇ ਆਹ ਅੱਗੇ ਦਾ ਦੇਖੋ ਰਸਤਾ, ਆਹੀ ਰਸਤਾ ਜਿਹੜਾ ਸਾਨੂੰ ਨੇੜੇ ਜੇ ਬਸ ਆਹ ਮਿਲਿਆ, ਨਹੀਂ ਤਾਂ ਆਫ ਰੋਡਿੰਗ ਹੀ ਆ। ਜਿਵੇਂ ਤੁਸੀਂ ਦੇਖਿਆ, ਅਸੀਂ ਆਫ ਰੋਡਿੰਗ 'ਚ ਹੀ ਜ਼ਿਆਦਾ ਚੱਲੇ ਹਾਂ। ਪਹਾੜ ਪਹੂੜ ਤਾਂ ਇੱਥੇ ਰਸਤਾ ਰੁਸਤਾ ਤਾਂ ਹੈ ਨਹੀਂ ਸੀ। 150-200 ਕਿਲੋਮੀਟਰ ਤੱਕ ਕੁਛ ਵੀ ਨਹੀਂ ਸੀ, ਨਾ ਕੋਈ ਪਿੰਡ, ਨਾ ਕੋਈ ਬੰਦਾ, ਨਾ ਕੋਈ ਪਸ਼ੂ, ਨਾ ਕੋਈ ਕੁੱਤਾ, ਨਾ ਕੋਈ ਪੰਛੀ, ਕੁਛ ਨਹੀਂ ਸੀ ਦੋਸਤੋ। ਬਸ ਇੱਦਾਂ ਹੀ ਪਾਗਲਾਂ ਵਾਂਗੂ ਚੱਲਦੇ ਹੀ ਆਏ, ਚੱਲਦੇ ਹੀ ਆਏ, ਚੱਲਦੇ ਚੱਲਦੇ ਰਾਤ 9 ਵਜੇ ਅਸੀਂ ਪਹੁੰਚੇ ਸੀਗੇ। ਰਾਤ ਰੂਮ ਲਿਆ ਜਦੋਂ। ਅਤੇ ਲੋਕ ਦੇਖੋ ਇੱਥੇ ਵੀ ਨਹੀਂ ਹਟਦੇ, ਆਹ ਇੱਥੇ ਆ ਕੇ ਦਾਰੂ ਪੀਣੋਂ। ਆਹ ਦੇਖੋ ਦਾਰੂ ਦੀਆਂ ਪੀ ਕੇ ਬੋਤਲਾਂ, ਗੰਦਗੀ। ਪਰ ਇੰਨੇ ਸਾਫ ਸੁਥਰੇ ਨੇਚਰ ਨੂੰ ਜੇ ਆਪਾਂ ਵਧੀਆ ਰੱਖੀਏ ਤਾਂ ਚੰਗੀ ਗੱਲ ਨਹੀਂ ਗੀ। ਹਰ ਥਾਂ ਗੰਦਗੀ ਆਪਣੇ। ਚਲੋ ਆਪਾਂ ਹੁਣ ਵਿੱਚ ਆਪਾਂ ਵੀ, ਮੈਂ ਵੀ ਆ ਜਾਂਦਾ ਗਾ, ਪਰ ਅਸੀਂ ਕੰਟਰੋਲ ਕਰੀਦਾ ਜਦੋਂ ਤੱਕ ਇਹ ਜਦੋਂ ਦੇ ਨੌਲੇਜ ਮਿਲੀ ਆਪਾਂ ਨੂੰ ਵੀ ਆਪਾਂ ਗੰਦਗੀ ਨਾ ਫੈਲਾਈਏ ਤਾਂ ਚੰਗੀ ਗੱਲ ਆ। ਤਾਂ ਦੋਸਤੋ ਵਿਊ ਚੰਗਾ ਸੀ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰੀਏ। ਅਤੇ ਦੇਖੋ ਇੱਧਰ ਪੱਥਰ, ਐਂ ਐਂਡ ਮਾਹੌਲ ਹੈਗਾ, ਸਿਰਾ ਹੋਇਆ ਪਿਆ। ਅਤੇ ਫਿਰ ਅਗਲੇ ਕੋਈ ਵਿਊ ਪੁਆਇੰਟ 'ਤੇ ਉਹਨਾਂ ਤੇ ਤੁਹਾਨੂੰ ਦਿਖਾਉਂਦੇ ਆ। ਅਤੇ ਆਹ ਦੇਖੋ ਖੰਭੇ ਖੁੰਬੇ ਜਿਹੜੇ ਕਿਵੇਂ ਯਾਰ ਪਾਉਂਦੇ ਆ, ਤਾਰਾਂ ਦੇਖੋ ਇੱਧਰਲੇ ਖੰਭੇ ਤੋਂ ਉੱਧਰਲੇ ਖੰਭੇ ਤੱਕ, ਇੰਨੇ ਡਿਸਟੈਂਸ ਦੇ ਵਿੱਚ ਤਾਰ ਪਾਉਣੀ ਬਹੁਤ ਔਖੀ ਹੈਗੀ। ਚਲੋ ਦੋਸਤੋ, ਫਿਰ ਮਿਲਦੇ ਹਾਂ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਸੀ, ਸਿਟੀ ਆ ਕੋਈ ਲੱਦਾਖ ਲੇਹ ਦੇ ਵਿੱਚ, ਅਤੇ ਆਹ ਰੂਮ ਲਿਆ ਅਸੀਂ। ਰੂਮ ਜੇ ਤੁਹਾਨੂੰ ਦਿਖਾਵਾਂ ਤਾਂ ਪੁਰਾਣੇ ਵਿਰਸੇ ਦੀ ਯਾਦ ਆਉਂਦੀ ਆ ਰੂਮ ਨੂੰ ਦੇਖ ਕੇ। ਕਿਸੇ ਟਾਈਮ ਜਦੋਂ ਅਸੀਂ ਪਿੰਡ ਰਹਿੰਦੇ ਸੀ ਨਾ, ਉਦੋਂ ਇੱਦਾਂ ਦੀਆਂ ਛੱਤਾਂ ਹੁੰਦੀਆਂ ਸੀ। ਅੱਜ ਤੋਂ ਮੰਨ ਲਓ ਵੀ 30-35 ਸਾਲ ਪਹਿਲਾਂ ਦੀ ਗੱਲ ਆ ਐਸਟੀਮੇਟ, ਉਦੋਂ ਇੱਦਾਂ ਦੇ ਘਰ ਸੀਗੇ ਸਾਡਾ।
ਤੇ ਅੱਜ ਫੇਰ ਮੈਨੂੰ ਬਚਪਨ ਯਾਦ ਆ ਗਿਆ ਦੇਖ ਕੇ ਵੀ ਉਹੀ ਘਰ, ਉੱਦਾਂ ਦਾ ਹੀ ਕਮਰਾ ਤੇ ਉੱਦਾਂ ਦੇ ਹੀ ਬਾਲੇ ਤੇ ਉੱਦਾਂ ਦੇ ਉੱਤੇ ਕਾਨੇ ਲੱਗੇ ਵੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਛੱਤ, ਦੇਖੋ ਕਿਹੋ ਜਿਹੀ ਹੈ। ਦੋਸਤੋ, ਦੇਖੋ ਆਹ ਹੈ ਨਾ ਪੁਰਾਣਾ ਵਿਰਸਾ, ਤੇ ਬੱਲਬ ਵੀ ਪੁਰਾਣੇ ਵਿਰਸੇ ਵਾਲਾ ਹੀ ਆ, ਜਿਹੜਾ ਅੱਜ ਤੋਂ 30-35 ਸਾਲ ਪਹਿਲਾਂ ਹੁੰਦਾ ਸੀ। ਇਹ ਤੋਂ ਬਾਅਦ ਤਾਂ CFL ਟੂਬਾਂ ਆਈਆਂ ਤੇ ਫਿਰ ਹੁਣ LED bulb ਆਏ ਆ। ਤੇ ਆਹ ਦੇਖੋ ਬਾਰੀ ਵੀ ਉਹੀ ਚੀਜ਼ ਤੇ ਉਹੀ ਗੱਲਬਾਤ। ਉਧਰ ਦੇਖੋ ਚਾਦਰਾਂ ਵੀ ਉਵੇਂ ਪਾਈਆਂ। ਮੈਨੂੰ ਤਾਂ ਮਹਿਸੂਸ ਹੀ ਨਹੀਂ ਹੁੰਦਾ ਗਾ, ਇੱਦਾਂ ਹੀ ਲੱਗਦਾ ਗਾ ਵੀ ਜਿਵੇਂ ਮੰਨ ਲਾ ਵੀ ਅੱਜ ਵੀ ਮੈਂ ਛੋਟਾ ਹੋ ਗਿਆ, ਪਰ ਹੋ ਤਾਂ ਵੱਡੇ ਗਏ, ਪਰ ਪਿੱਛੇ ਚਲੇ ਗਏ। ਜਿਵੇਂ ਟਾਈਮ ਮਸ਼ੀਨ ਨਹੀਂ ਫਿਲਮਾਂ 'ਚ ਦੇਖਦੇ ਵੀ ਪਿੱਛੇ ਚਲੇ ਗਏ, ਤੇ ਉੱਦਾਂ ਹੀ ਮਹਿਸੂਸ ਹੁੰਦਾ ਪਿਆ ਵਾਕਈ ਪਿੱਛੇ ਚਲੇ ਗਏ। ਇੱਕ ਵਾਰੀ ਫੇਰ ਦੇਖੋ ਆਹ ਛੱਤ, ਸ਼ੁਰੂ ਤੋਂ ਦੇਖੋ ਸਾਰੀ ਛੱਤ ਤੁਹਾਨੂੰ ਦਿਖਾਉਣਾ। ਕਾਨੇ ਵਾਲੀ ਛੱਤ ਤੇ ਸਤੀਰੀਆਂ ਤੇ ਉਵੇਂ ਹੀ ਫਿਟਿੰਗ ਤੇ ਉਹੀ ਬੱਲਬ ਤੇ ਉਹੀ ਸਾਰਾ ਕੁਛ, ਬਾਰੀਆਂ ਨੂੰ ਚਾਦਰਾਂ। ਤੇ ਆਹ ਦੇਖ ਲਓ ਇੱਧਰ, ਤੇ ਮੰਜੇ ਵੀ ਲੱਗੇ ਹੋਏ ਆ, ਦੇਖ ਲਓ। ਲੈ, ਮੰਜੇ ਵੀ ਉਹੀ ਆ ਪੁਰਾਣੇ ਤੇ ਸਾਰਾ ਕੁਛ ਇਹੀ ਆ। ਵਿਰਸਾ ਤਾਂ ਲੱਦਾਖ ਵਾਲਿਆਂ ਨੇ ਸਾਂਭ ਕੇ ਰੱਖਿਆ, ਆਪਣੇ ਵਾਲੇ ਤਾਂ ਭੁੱਲ ਹੀ ਗਏ ਵਿਰਸੇ ਨੂੰ। ਵਾਕਈ ਲੱਦਾਖ ਵਾਲੇ ਵਿਰਸਾ। ਦੇਖੋ ਇੱਧਰ ਸੁੱਚਾ ਆਉਂਦਾ ਕੁਛ ਯਾਦ? ਤੇ ਆਹ ਦੇਖ ਲਓ ਇੱਧਰ ਬਾਰੀਆਂ ਵਿੱਚ ਕੰਧ ਦੇ ਬਣੀਆਂ ਹੋਈਆਂ। ਵਾਕਈ ਸਿਰਾ ਗੱਲਬਾਤ ਆ। ਦੋਸਤੋ, ਫਿਰ ਆ ਵੀਡੀਓ ਖਤਮ ਕਰਦੇ ਹਾਂ ਅੱਜ ਦੀ। ਮਿਲਦੇ ਆ ਇੱਕ ਨਵੀਂ ਵੀਡੀਓ ਨਾਲ, ਨਵੀਂ ਸਵੇਰ ਨਾਲ ਕੱਲ੍ਹ ਨੂੰ। ਗੁੱਡ ਨਾਈਟ ਸਾਰੇ ਦੋਸਤਾਂ ਨੂੰ, ਮਿਲਦੇ ਆ ਫਿਰ ਕੱਲ੍ਹ ਨੂੰ ਸੁਬਾਹ ਨਵੀਂ ਵੀਡੀਓ ਤੇ।